ਅੱਜ ਸਮਾਣਾ ਦੇ ਸਮਰਾਟ ਪੈਲੈਸ ਦੇ ਵਿੱਚ ਲੋਕ ਸਭਾ ਦੇ ਉਮੀਦਵਾਰ ਡਾਕਟਰ ਬਲਵੀਰ ਦੇ ਹੱਕ ਦੇ ਲਈ ਸੀਐਮ ਭਗਵੰਤ ਸਿੰਘ ਮਾਨ ਦੇ ਵੱਲੋਂ ਲੋਕ ਮਿਲਣੀ ਕੀਤੀ ਗਈ ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸ਼ਹਿਰ ਦੇ ਲੋਕਾਂ ਨੇ ਪਹੁੰਚ ਕੇ ਭਗਵੰਤ ਸਿੰਘ ਮਾਨ ਦੇ ਵਿਚਾਰ ਸੁਣੇ ਤੇ ਕਿਹਾ ਕਿ ਆਉਣ ਵਾਲੀਆਂ ਲੋਕ ਸਭਾ ਦੇ ਚੋਣਾਂ ਦੇ ਵਿੱਚ ਸਾਡੀ ਪਾਰਟੀ ਨੂੰ ਵੋਟ ਪਾ ਕੇ ਉੱਪਰ ਭੇਜੋ ਤਾਂ ਕਿ ਜੜੀਆਂ 13 01 ਕਰ ਸਕੀਏ ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ ਪਬਲਿਕਸ ਮਾਡਾ نیوز ਸਾਰੇ ਨੂੰ ਨਮਸਕਾਰ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਮੀਡੀਆ ਵਾਲਾ ਹਾਂ ਜਿਹੜੇ ਉੱਤੇ ਸਾਰੇ ਪਿਆਲੇ ਦੀ ਕੋਈ ਟੀਮ ਮੈਂਟਰੀ ਐ ਐਮਐਲਏ ਸਹਿਬਾਨ ਬੈਠੇ ਨੇ ਅਖਵਾ ਖੋਦਿਆਂ ਦੇ ਚੇਅਰਮੈਨ volunteers ਅਖਵਾ ਖੋਦਿਆਂ ਦੇ ਵਰਕਰ ਜਿਨ੍ਹਾਂ ਨੂੰ ਬਲੌਕ ਤੋਂ ਲੈ ਕੇ ਬੂਥ ਲੈਵਲ ਤੱਕ ਦੀਆਂ ਜ਼ਿੰਮੇਵਾਰੀਆਂ ਸੰਭਾਲਣ ਹੈਗੇ ਸਾਰੇ ਬੈਠੇ ਹੈਗੇ ਸਾਰਿਆਂ ਦਾ ਸਤਿ ਸ੍ਰੀ ਅਕਾਲ ਲੋਕ ਸਵਾਗਤ ਵੀ ਕਰਦਾ ਧੰਨਵਾਦ ਵੀ ਕਰਦਾ ਔਰ ਇੰਨੇ ਵੱਡੇ ਕੱਟ ਕਰ ਲਈ ਮੈਂ ਉਹਨਾਂ ਦਾ ਮਿਹਨਤ ਦਾ ਮਸ਼ਲਾਕਾ ਵੀ ਕਰਦਾ ਵੀਰੋ ਅੱਜ ਦੇਸ਼ ਇੱਕ ਬਹੁਤ ਖਤਰਨਾਕ ਮੋੜ ਤੇ ਖੜਾ ਹੈ ਇੱਕ ਪਾਸਾ ਜਾਂਦਾ ਕਾਨਸ਼ਾਈ ਵੱਲ ਨੂੰ ਇੱਕ ਪਾਸਾ ਜਾਂਦਾ ਲੋਕਤੰਤਰ ਵੱਲ ਨੂੰ ਇੱਕ ਪਾਸਾ ਜਾਂਦਾ ਨਫਰਤੀ ਰਾਜਨੀਤੀ ਵੱਲ ਨੂੰ ਇੱਕ ਇੱਕ ਪਾਸਾ ਜਾਂਦਾ ਭਾਈਚਾਰੇ ਵੱਲ ਨੂੰ ਇੱਕ ਪਾਸਾ ਜਾਂਦਾ ਹੈ ਜਾਤੀ ਧਰਮ ਦੀ ਰਾਜਨੀਤੀ ਕਰਨ ਵਾਲਿਆਂ ਨੂੰ ਇੱਕ ਪਾਸਾ ਜਾਂਦਾ ਹੈ ਹਸਪਤਾਲ ਸਕੂਲ ਬਿਜਲੀ ਪਾਣੀ ਇਹ ਸਭ ਸੱਚ ਦੁਕਾਨਦਾਰ ਮਜ਼ਦੂਰ ਦੁਕਾਨੀ ਨੂੰ ਬਚਾਉਣ ਵਾਸਤੇ ਉਹਦਾ ਉਹਦਾ ਕੰਮ ਕਾਰੋਬਾਰ ਵਧਾਉਣ ਵਾਸਤੇ ਤੁਸੀਂ ਫੈਸਲਾ ਕਰਨਾ ਹੈ ਜਾਣਾ ਕਿ ਧਰਮ ਵਾਲੀ ਬੀਰੋ

ਮੰਗਲ ਸੂਤਰ ਦੇ ਨਾਂ ਤੇ ਲੋਕਾਂ ਨੂੰ ਡਰਾ ਕੇ ਵੋਟਾਂ ਮੰਗਣੀਆਂ ਪੈ ਰਹੀਆਂ ਨੇ ਇਹ ਸ਼ਰਮ ਦੀ ਗੱਲ ਹੈ ਜੀ ਕੋਈ ਹਸਪਤਾਲ ਬਣਾ ਦੇ ਦਾ ਸੱਲਾਂ ਚ ਕੋਈ ਨੌਕਰੀ ਦਿੱਤੀ ਬਣਾ ਦੇ ਦਾ ਸੱਲਾਂ ਚ ਕੋਈ ਸਕੂਲ ਬਣਾਇਆ ਬਣਾ ਦੇ ਦਾ ਸੱਲਾਂ ਚ ਨਾ ਹੈ ਹੀ ਨਹੀਂ ਜੋ ਕੇ ਕੰਮ ਕਰ ਦੇਈ ਨਹੀਂ ਇਹ ਤਾਂ ਕਹਿੰਦੇ ਵੋਟਾਂ ਦੇ ਨੇੜੇ ਜਾ ਕੇ ਲੋਕਾਂ ਨੂੰ ਆਪਸ ਵਿੱਚ ਪਾੜ ਦਾਂਗੇ ਡਰਾ ਦੇਾਂਗੇ ਇੱਕ ਦੂਜੇ ਤੋਂ ਵੀ ਜਿਹੜੇ ਉਹ ਆਗੇ ਤਾਂ ਕਰ ਦੇਣਗੇ ਆਹ ਆਏ ਤਾਂ ਹੀ ਕਰ ਦੇਣਗੇ ਫਿਰ ਉਹ ਹਿੰਦੀ ਦੇ ਵਿੱਚ 1 ਲੱਖ ਮੌਲਿਕ ਲਫ਼ਜ਼ ਨੇ ਜਿਹੜੇ origignal ਹਿੰਦੀ ਦੇ ਲਫ਼ਜ਼ ਨੇ ਤੇ ਬਾਕੀ ਪਾਸ਼ਾਰੇ ਇਹ ਪਾਸ਼ਾ ਅਡਾਪਟ ਕਰਦੀ ਹੈ ਉਧਰ ਉਧਰ ਅੱਖਰ ਜਿਹੜੇ ਨੇ ਤਾਂ ਕੁੱਲ ਮਿਲਾ ਕੇ 6 ਲੱਖ ਤੋਂ ਉੱਪਰ ਬਣ ਜਾਂਦਾ ਹਿੰਦੀ ਦਾ ਲਫ਼ਜ਼ 6 ਲੱਖ ਤੋਂ ਉੱਪਰ ਲਫ਼ਜ਼ ਨੇ ਹਿੰਦੀ ਦੇ ਪਰ ਪ੍ਰਧਾਨ ਮੰਤਰੀ ਕੋਲੇ ਸਿਰਫ 10-15 ਹੀ ਨੇ ਉਹ ਇਸ ਤੋਂ ਬਿਨਾਂ ਕੁਝ ਬੋਲਦੇ ਹੀ ਨਹੀਂ وہ دس پندرہ میں دس دینا کہڑے کہڑے میں ہندو مسلمان شمشان قبرستان پاکستان مندر مسجد منگل سوتر بس ایتھرے بڑے زیادہ کام ہے کدھے کوئی شکشہ نوکری مہنگائی بے روزگاری گریبی اس کو سمبودن کیا بالکل بھی نہیں کیا ਮਜ਼ਾਕ ಅಲ್ಲ ਹਾਂ ਕਰੀ ਜੰਦੇ ਸੁਬੀਰੋ ਆਪਾ ਪੰਜਾਬ ਵਾਲੇ ਕਹਿੰਦੇ ਪੰਜਾਬ ਮੇ ਬੀਜੇਪੀ ਕੋਸ਼ਿਸ਼ ਕਰ ਰਹੀ ਹੈ ਕਿ ਫਲਾਣ ਸਮਾਜ ਕੀ ਵੋਟ ਉਸ ਕੋ ਪੜ ਜਾਏ ਮੈਂ ਕਹ ਪੰਜਾਬ ਦੇ ਵਿੱਚ ਸਾਡੀ ਸੋਸ਼ਲ ਬੌਂਡਿੰਗ ਇੰਨੀ ਸਟਰੋਂਗ ਹੈ ਇਹ ਸੋਸ਼ਲ ਬੌਂਡਿੰਗ ਤੇ ਇਸ ਭਾਈਚਾਰੇ ਤੇ 10 ਸਾਲ ਗੋਲੀਆਂ ਵੀ ਚੱਲੀਆਂ ਬੰਬ ਵੀ ਚੱਲੇ ਪਰ ਭਾਈਚਾਰਾ ਨਹੀਂ ਟੁੱਟਿਆ ਅਸੀਂ ਪੰਜਾਬ ਦੇ ਲੜਦੇ ਨਹੀਂ ਹੁੰਦੇ ਆਪਸ ਵਿੱਚ ਸਾਡੀਆਂ ਇਤਿਹਾਸ ਸਾਡੀਆਂ ਸੰਗਤ ਸਾਡੀਆਂ ਆਰਮਨੋਮੀਆ ਸਾਡੀਆਂ ਹਨੂਮਨ ਜਨਮ ਦਿਨ ਸਾਡੇ ਗੁਰਪੁਰਬ ਸਾਡੇ ਜਿਹੜੇ ਤਿਹਾੜ ਨੇ ਦਿੱਤ ਤਿਹਾੜ ਨੇ ਸਾਡੇ ਅਰਦਾਸ ਪਾਈ ਦਾ ਭਰਾ ਜੀ ਦਾ ਗੁਰਪੁਰਬ ਮਨਾਉਨੇ ਸਾਰੇ ਮਨਾਉਨੇ ਆ ਗੁਰੂ ਲਖਦਾਰ ਜੀ ਦਾ ਜੋ ਸਾਨੂੰ ਕੋਈ ਤੋੜ ਨਹੀਂ ਸਕਦਾ ਇਹ ਕੋਸ਼ਿਸ਼ ਨਾ ਕਰਨ ਬੀਜਪੀ ਵਾਲੇ ਕਿ ਜੇ ਸ਼ਹਿਰਾਂ ਆਣਿਆਂ ਨਾਲੋਂ ਪਿੰਡ ਆਣਿਆਂ ਨੂੰ ਅੱਡਾ ਕਰ ਦਾਂਗੇ ਸਾਡਾ ਨੌ ਮਾਸ ਦਾ ਰਿਸ਼ਤਾ ਹੈ ਵੀਰੋ ਜਿਹੜਾ ਆਰਤੀਆ ਲਫ਼ਜ਼ ਹੈ ਨਾ ਆਰਤੀਆ ਕਿਸਾਨ ਦਾ ਬਿਨਾਂ ਤਨਖਾਹ ਦਾ ਸੀਏ ਹੁੰਦਾ ਹੈ ਚਾਕਟ ਕੰਟੈਂਟ ਕਿਉਂਕਿ ਉਹਨੂੰ ਪਤਾ ਹੁੰਦਾ ਕਿਸਾਨ ਦੇ ਘਰ ਦੀ ਹਾਲਤ ਕੀ ਹੈ ਮੈਂ ਵੀ ਜਾਣਦਾ ਰਿਹਾ ਮੇਰੇ ਦਾਦੇ ਨਾਲ ਆਰਤੀਏ ਕੋਲੇ ਕਸਤੂਰੀ ਲਾਲ ਜੀ ਹੁੰਦੇ ਸੀ ਸਨਾਮ ਅੱਜ ਵੀ ਸਾਡੇ ਆਰਤੀਏ ਉਹੀ ਨੇ ਪੈਸੇ ਲੈਣ ਜਾਂਦਾ ਮੇਰੇ ਦਾਦੇ ਨੇ ਕਿਤੇ ਕਿਹਾ ਲਾਲਾ ਜੀ ਰਕਮ ਚਾਹੀਦੀ ਹੈ ਉਹ ਕਹਿੰਦੇ ਦਰਬਾਰ ਸਿੰਘ ਬਾਬਾ ਦਾ ਨਾਮ ਦਰਬਾਰਾ ਸਿੰਘ ਜੀ ਦਰਬਾਰਾ ਸਿੰਘ ਹਜੇ 20 ਦਿਨ ਪਹਿਲਾਂ ਤਾਂ ਲੈ ਕੇ ਗਿਆ ਹੁਣ ਕਿੰਨੇ ਚਾਹੀਦੇ ਆ ਕਹਿੰਦੇ 25000 ਚਾਹੀਦੇ ਉਹ ਸਰਾਣਾ ਸਰਾਣੇ ਵਾਲੇ ਹੁੰਦੇ ਨੇ ਆਰਤੀ ਦੇ ਜਿਹੜੇ ਦਾਨਾ ਆਪਣੇ ਤੇ ਸਰਾਣਾ ਰੱਖ ਦਿਆ ਬੱਚੇ ਰੰਗ ਦਾ ਉਹ ਸਰਾਣੇ ਤੋਂ ਉੱਠ ਖੜੇ ਜਿਓ ਖੇਲਾ ਦਰਬਾਰਾ ਸਿੰਘ 25000 ਚਾਹੀਦਾ ਕਹਿੰਦਾ ਮੈਂ ਮੇਰੇ ਦਾਦਾ ਕਹਿੰਦਾ ਉਹ ਜਿਹੜਾ ਗੱਜਣ ਕੀ ਗੱਜਣ ਕੇ ਵਾਲੀ ਖੱਤਾ ਜਾ ਨਾਲ ਲੱਗਦਾ ਮੈਂ ਕਿਹਾ ਸੀ ਉਹ ਵੀ ਲੈ ਲੈਂਦੇ ਵਿੱਚ ਹੀ ਰਹਿ ਜਾਂਦੀ ਕਸਤੂਰੀ ਨਾਲ ਮੇਰੇ ਦਾਦੇ ਨੂੰ ਕਹਿੰਦਾ ਦਰਵਾਜ਼ਾ ਸੈਂ ਚਾਦਰ ਮੁਤਾਬਕ ਕੰਮ ਕਰੀਦਾ ਹੁੰਦਾ ਚਾਦਰ ਮੁਤਾਬਕ ਪੈਰ ਬਸਾਰੀ ਹੁੰਦੇ ਨੇ ਨਾਲ ਤਾਂ ਪਾਕਿਸਤਾਨ ਤੱਕ ਲੱਗਦੀ ਜਾਂਦੀ ਹੈ ਇਹ ਇਹ ਨਾਲ ਤਾਂ ਹਰ ਤੀਨ ਤੋ ਫਿਰ ਮੈਨੂੰ ਪਤਾ ਲੱਗਿਆ ਵੀ ਉਹਨੂੰ ਪਤਾ ਸੀਗਾ ਜੇ ਤੂੰ ਗਲਤ ਕਰ ਰਿਹਾ ਹੈ ਤੇਰੀ ਜਿਹੜੀ ਅਸਲ ਵੀ ਕਮਾਈ ਉਹ ਘੱਟ ਹੈ ਤੂੰ ਫੇਰ ਸਿੱਝਾ ਲੈ ਆਹ ਅਲੋਮਾਰ ਦਰਿਸ਼ਤਾਂ ਤਸਾ ਖੋਰ ਦੇਖੋ ਤੁਸੀਂ ਇੱਥੇ ਬਹੁਤ ਸਾਰੇ ਹੋਣੇ ਜਿਹੜਾ ਆਰਤੀਆ ਆਰਤੀਆ ਦੇ ਕਰਾਇ ਹੋਏ ਰਿਸ਼ਤੇ ਜਿਹੜੇ ਨੇ ਉਹ ਹਮੇਸ਼ਾ ਨਿਭਦੇ ਰਹੇ ਵਿਚੋਲਾ ਜਿਹੜਾ ਉਹ ਤਾਂ ਕਿਸੇ ਲਾਲਚ ਨੂੰ ਝੂਠ ਵੀ ਬੋਲ ਸਕਦਾ ਹੈ ਜੇ ਕੁੜੀਆਂ ਨਾਲ ਕੋਲੇ ਆ ਹੈ ਜਾਂ ਮੁੰਡਾ ਇੰਨਾ ਬੜਿਆ ਹੈ ਆਰਤੀ ਦੇ ਆਲੇ ਦੁਆਲੇ ਤੇ 20 ਪਿੰਡ ਆਉਂਦੇ ਹੁੰਦੇ ਨੇ ਸੱਸ ਲੈ ਕੇ ਉਦੋਂ ਸਾਰੇ ਘਰ ਨੇ ਪਤਾ ਹੁੰਦਾ ਇਹਦੇ ਕੋਲ ਕਿੰਨੀ ਜ਼ਮੀਨ ਹੈ ਕਿੰਨੀ ਠੇਕੇ ਤੇ ਲੈਂਦਾ ਕਿੰਨਾ ਕਰਜ਼ਾ ਹੈ ਮੁੰਡਾ ਕਿੰਨਾ ਪੜਿਆ ਕੁੜੀ ਕਿੰਨੀ ਪੜੀ ਉਹਨਾਂ ਦੀ ਜਿਹੜੇ ਰਿਸ਼ਤੇ ਆਰਤੀਆ ਕਰਾਉਂਦਾ ਉਹ ਤੁਸੀਂ ਦੇਖ ਲਿਓ ਜਿਆਦਾ ਨਿਭਦੇ ਨੇ ਕਬ ਸੱਚ ਹੁੰਦਾ ਆਜਾ ਤੇ ਆਪਾਂ ਵੀ ਆਪਾਂ ਵੀ ਜਦੋਂ ਸਾਡੇ ਮੰਗਲੇ ਵਾਲੇ ਦਰਜਾ ਵਿਆਹ ਲਿਦਣ ਆਪਾਂ ਸਪੈਸ਼ਲ ਕੁਰਸੀ ਲਾਉਣਿਆਂ ਨਾਲ ਵੇਜ ਲਾਉਣਿਆਂ ਲਿਆਰ ਵੀ ਕੁਰਸੀ ਕੱਢ ਕੇ ਲਿਆ ਓਏ ਕਿਤੇ ਸਾਡਾ ਮਾਨ ਸਤਕਾਰ ਇੱਕ ਦੂਜੇ ਦਾ ਸੀ ਅਸੀਂ ਇੱਕ ਦੂਜੇ ਨਾਲ ਜੁੜੇ ਹੋਏ ਹਾਂ ਜੇ ਫਸਲ ਨਹੀਂ ਹੋਊਗੀ ਤੁਹਾਨੂੰ ਪਤਾ ਨਹੀਂ ਕਿ ਸਭ ਤੋਂ ਵੱਡਾ ਦੁੱਖ ਹਰ ਤੇ ਨੂੰ ਹੁੰਦਾ ਕਿਉਂਕਿ ਜੇ ਫਸਲ ਹੀ ਨਹੀਂ ਹੋਊਗੀ ਲੋਕਾਂ ਦੇ ਪੈਸੇ ਨਹੀਂ ਹੋਣਗੇ ਜੇਬ ਤੇ ਬਾਜ਼ਾਰ ਸਬਸਮਾਣੇ ਵਰਗੇ ਬਾਜ਼ਾਰ ਸੁੰਨੇ ਹੋ ਜਾਂਦੇ ਆ ਜੇ ਫਸਲ ਹੋਊਗੀ ਤਾਂ ਲੋਕ ਆਉਣਗੇ ਖੇਤ ਤੋਂ ਵੇਚਣਗੇ ਦੁਕਾਨਦਾਰੀ ਚੱਲੂਗੀ ਸਾਈਕਲ ਚੱਲੂਗਾ ਸਾਈਕਲ ਚੱਲੂਗਾ ਸੋ ਪਰੇ ਕਿਲੇ ਨਾ ਨਾ ਤੋ ਵੀ ਜਿਹੜੇ ਸਾਨੂੰ ਲੜਾ ਕੇ ਬੋਟਾ ਮੰਗਦੇ ਆ ਆਪਾਂ ਇਕੱਠੇ ਹੋ ਕੇ ਪੰਜਾਬ ਨੂੰ ਬੋਟਾ ਪਾਈ ਆਪਣੇ ਧੀਆਂ ਪੁੱਤਾਂ ਨੂੰ ਬੋਟਾ ਪਾਈ ਮੈਂ ਬੋਟਾ ਆਉਣ ਦੇ ਵਾਸਤੇ ਨਹੀਂ ਮੰਗਣਾ ਆ ਮੈਂ ਥੋੜੇ ਧੀਆਂ ਪੁੱਤਾਂ ਵਾਸਤੇ ਮੰਗਣਾ ਆ 44000 ਨੌਕਰੀਆਂ ਦੇ ਕੇ 2 ਸਾਲਾਂ ਜਾਂ ਤੁਹਾਡੇ ਸਾਹਮਣੇ ਖੜਾ ਮੈਂ ਇੱਥੇ ਬਹੁਤ سارے ਹੋਣਗੇ ਜਿਨ੍ਹਾਂ ਦੇ ਰਿਸ਼ਤੇਦਾਰਾਂ ਨੂੰ ਨੌਕਰੀਆਂ ਮਿਲੀਆਂ ਹੋਣੀਆਂ 1 ਰੁਪਈਏ ਦਾ ਭੁਲਾ ਦੇਣ ਜਾਲਮ 1 ਰੁਪਈਏ ਦਾ ਜੇ ਪਟਵਾਰੀ ਲੱਗਿਆ ਜੀ ਸਾਡਾ ਮੁੰਡਾ ਉਹਨੂੰ ਏਨੇ ਲੱਖ ਰੇਣਾ ਪਿਆ ਪੁਸਟ ਡੇਟ ਇੰਸਪੈਕਟਰ ਲੱਗਿਆ ਸਾਡੀ ਕੁੜੀ ਉਹਨੂੰ ਇਹਨੇ ਲੱਗੇ 1 ਰੁਪਇਆ ਗਣਾ ਤੋਂ ਪੰਜਾਬ ਚੋਂ ਕੋਈ ਜੱਜ ਨਹੀਂ ਮਿਲਦਾ ਕਾਨੂੰਨ ਲੱਗ ਕੇ ਖਾਦੇ ਕੋਈ ਮੈਂ 442 ਨਿਯੁਕਤੀ ਪੱਤਰ ਦੇਣੇ ਸੀ ਕਿਸੇ ਵਿਭਾਗ ਦੇ ਮੈਨੂੰ ਇੱਕ ਉਹ ਨ ਆਇਆ ਮੇਰੇ ਐਮਐਲਏ ਦਾ ਉਹ ਕਹਿੰਦਾ ਕੱਲ ਨੂੰ 442 ਨੌਕੇ ਦੇਣੀਆਂ ਤੁਸੀਂ ਮੈਂ ਕਿਹਾ ਹਾਂ ਕਹਿੰਦਾ ਜੀ ਕਪੜਾ ਮੁੰਡਾ ਜਮੇ ਆਪਣੇ ਐ ਮੈਂ ਕਿਹਾ ਅੱਛਾ ਉਹਨੂੰ ਵੀ ਮਿਲ ਰਹੀ ਨਾ ਜੀ ਪੰਜ ਨੰਬਰ ਤੇ ਰਹਿ ਗਿਆ ਮੈਂ ਹੁਣ ਕਿਵੇਂ ਕਰੀਏ ਕਈ ਬੰਦਾ ਜਮੇ ਆਪਣੇ ਉਦਾਲ ਉਹਦਾ ਮੁੰਡਾ ਆਪਣੇ ਪਰਿਵਾਰ ਆਪਣੇ ਸਾਰਾ ਉਹ ਮੈਂ ਕਿਹਦੀ ਕਿਵੇਂ ਕਰੀਏ ਫੇਰ ਇਹਨਾਂ ਜੀ ਥੋੜੀ ਮਰਜ਼ੀ ਕਰੋ ਜੀ ਉਹ ਆਪਣੇ ਪਰਿਵਾਰ ਹੈ ਨਾ ਮੈਂ ਤਾਂ ਦੱਸਦਾ ਜੀ ਕਲੀ ਇੱਕ ਨੂੰ ਕੱਢ ਦੋ ਮੈਂ 400 ਰੁਪਏ ਤੋ ਬਦਾਨੀ ਚਾਹਦੇ ਮੈਂ ਇੱਕ ਕੱਢ ਦੋ ਵਿੱਚੋਂ ਆਪਣਾ ਬੰਦਾ ਜੀ ਉਹ ਕੋਰਪੋਰੇਟ ਡਿਸਟਰ ਮੈਂ ਮੈਨੇ ਸਾਹਿਬ ਅੱਗੇ ਤੋਂ ਮੇਰੇ ਕੋਲ ਜੰਦਰੀ ਚ ਦੁਆਰੇ ਇਦਾਂ ਦਾ ਫੋਨ ਨਾ ਕਰਦੇ ਹੋ ਜੀ ਨੂੰ ਕੱਢਾਂਗੇ ਉਥੇ ਦਾ ਘਰ ਉਹ ਵੀ ਤਾਂ ਆਪਣੇ ਹੈ ਉਹ ਵੀ ਤਾਂ ਆਪਣਾ ਪਰਿਵਾਰ ਹੈ ਯਾਰ ਕੀ ਪਤਾ ਜੀ ਪਤਾ ਉਹਦੀ ਮਾਂ ਨੇ ਕਿੱਥੇ ਕਿਤੇ ਸੁੱਖ ਸੁਖਣੀ ਆਉਣੀਆਂ ਜੇ ਸੁੱਖ ਪੂਰੀ ਹੋ ਗਈ ਮੇਰੇ ਪੁੱਤ ਨੂੰ ਨੌਕਰੀ ਮਿਲ ਗਈ ਕੀ ਪਤਾ ਉਹ ਨੂੰ ਨੌਕਰੀ ਮਿਲਣ ਉਹਦੀ ਭੈਣ ਦਾ ਵਿਆਹ ਹੋਊਗਾ ਤੇ ਕਬੀਲਦਾਰੀ ਲਈ ਤੇ ਚੜਜੂਗੀ ਆਪਣੇ ਵਾਲੇ ਨੂੰ ਕਹਿ ਦਿੰਦਾ ਕਿ ਅਗਲੀ ਵਾਰ ਪੰਜ ਨੰਬਰ ਵੱਧ ਲੈ ਕੇ ਆ ਜੇ ਫਿਰ ਕੋਈ ਨਹੀਂ ਰੁਕਦਾ ਸਾਰੇ ਪੰਜਾਬ ਆਪਣਾ ਹੈ ਸਾਡੇ ਇਹਨਾਂ ਸਾਰੇ ਕਦੇ ਛਾਰਸ਼ੇ ਸੁਣਦਾ ਨਾ ਉਹ 3 ਛੋਟੇ ਛੋਟੇ ਲੀਡਰ ਰੱਖੇ ਫੋਨ ਕਰਦੇ ਆ ਹਾਂ ਵੀ ਕਿਵੇਂ ਆ ਠੀਕ ਆ ਪਵਾਨੀ ਗੜਾ ਦੀ ਗਲੀ ਚ 10 ਬੱਸਾਂ ਭਰ ਕੇ ਲੈ ਆਓ ਚਾ ਉਹ ਪਾਰ ਦਾ ਫਰਜ਼ਰ ਆਂਦਾ ਬੱਸਾਂ ਮਜਰਾ ਉਹ ਲੋਕਾਂ ਨੇ ਮੈਂ ਤਕਰ ਦਾ ਫਰਜ਼ਰ ਆਂਦਾ ਭਾਈ ਵਣ ਕੇ ਬੱਸ ਫੜ ਦਿਓ ਯਾਰ ਮੇਰੇ ਮੇਰੀ ਕੀ ਚਿਤ ਰਹੂਗੀ ਜਦੋਂ ਟਿਕਟ ਦੇਣ ਦੀ ਵਾਰੀ ਆਉਂਦੀ ਹੈ ਜਾਂ ਜਦੋਂ ਆਉਂਦੀ ਹੈ ਕੋਈ ਵਾਰੀ ਕੋਈ ਆਦੇਦਾਰ ਬਣਨ ਦੀ ਉਹ ਕਹਿੰਦੇ ਚਾਚੇ ਦਾ ਮੁੰਡਾ ਛੱਡਦਾ ਇਹ ਮੁੰਡਾ ਟਕਸਾਲੀ ਹੈ ਮੈਂ ਤਾਂ ਕੋਈ ਹੀ ਕਰੂੰਗਾ ਕਰੂੰਗਾ ਨਦਰ ਸਾਹਿਬ ਮੇਰੇ ਕੋਲ ਬਹੁਤ ਆਏ ਆ ਕਾਂਗਰਸ ਵਾਲੇ ਕੱਲੀ ਉਹ ਕਹਿੰਦੇ ਸਾਨੂੰ ਸਾਮਲੋ ਜੀ ਸਾਨੂੰ ਸਾਨੂੰ ਉਹਨਾਂ ਨੇ ਬਰਬਾਰ ਕਰਕੇ ਰੱਖਤਾ ਇਹਨਾਂ ਦੇ ਇਹ ਆਉਂਦੇ ਟੱਬਰ ਤੋਂ ਮੈਨਾਂ ਕੋਈ ਨਹੀਂ ਸੋਚ ਨਹੀਂ ਨਹੀਂ ਹੈ ਤੇ ਮਰੋਂ ਕੀ ਰੈ ਵੀ ਟੱਬਰੀ ਗਿਆ ਕੱਲਾ ਫਿਰ ਕੱਲਾ ਟੱਬਰ ਰਹਿ ਗਿਆ ਉਹ ਜੀਪ ਤੇ ਛੱਤ ਜੀ ਲਵਾਈ ਫਿਰਦਾ ਹੈ ਗਰਮੀ ਲੱਗਦੀ ਹੈ ਨਾ ਟੈਂਪਰੇਚਰ ਪੁੱਛ ਕੇ ਜਾਣ ਵਾਲੇ ਨੇ ਏ how much is the temperature it's 40 degrees sir. oh no so hot so hot ਜਦੋਂ 30 ਡਿਗਰੀ ਹੋਇਆ ਦੱਸਿਓ ਆਪਾਂ 2 ਘੰਟੇ ਵਾਸਤੇ ਪੰਜਾਬ ਪਚਾਵਾਂਗੇ ਇਹ 2 ਘੰਟੇ ਵਾਸਤੇ ਪੰਜਾਬ ਬਚਾਉਂਦੇ ਆ ਇਹ ਜਿਹੜੇ ਪਾਲੇ ਵੱੱਡੇ ਬੜੇ ਫਿਰਦੇ ਆ ਪੰਜਾਬ ਦੇ ਜਿਹੜੇ ਬਾਦਸ ਮਗਰ ਰਾਗੜੀ ਜਾਣ ਰਹੇ ਨੇ ਦੀ ਤੇ ਮੈਂ ਬੋਲ ਦੇਣਾ ਤੈਂ ਤਾਂ ਤੜਫਦੇ ਰਹੇ ਨੇ ਯਾਰ ਕੁਝ ਵੀ ਨਹੀਂ ਛੱਪਦਾ ਓਏ ਸਾਰਾ ਕੁਝ ਦੱਸ ਦਿੰਦਾ ਮੈਂ ਮੈਂ ਤਾਂ ਇਹ ਦੱਸੂ ਫੋਕਲੇ ਸਾਰਾ ਫਲਕ ਅਸਟਸੀਡਿੰਗ ਵੀ ਇਹੀ ਦੱਸ ਦਿੰਦਾ ਮੈਂ ਹੁਣ ਵੀ ਦੱਸ ਦਿੰਦਾ ਮੈਂ ਸਬਰ ਵਾਲੇ ਹੋਏ ਨੇ ਆਪ ਵਿਚ ਇੱਕ ਦੂਜੇ ਨੂੰ ਪੁੱਛ ਕੇ ਕੰਮ ਕਰਦੇ ਨੇ ਕੰਮ ਬਣ ਗਿਆ ਸੀ ਬੜਾ ਵਧੀਆ ਇਹਨਾਂ ਦਾ ਜੋੜੀ ਬਣ ਗਈ ਸੀ ਤੇ ਤੂੰ ਜੇ ਆ ਗਿਆ ਤੂੰ ਮੈਨੂੰ ਕੁਝ ਨਹੀਂ ਕਹਿੰਨੇ ਜੇ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ ਹੋਰ ਕਿਸੇ ਨੇ ਆਉਣਾ ਵੀ ਆਪਾਂ ਦੋਨੇ ਆਇਆ ਕਰਾਂਗੇ ਉਹਨਾਂ ਨੂੰ ਪਤਾ ਨਹੀਂ ਸੀ ਸਤੌਜ ਵਾਲੇ ਮਹਿੰਦਰਪਾਟ ਦਾ ਮੁੰਡਾ ਵੀ ਬੈਠਾ ਇੱਕ ਉਹਨੇ ਆਮ ਲੋਕ ਬਿਠਾਉਣੇ ਨੇ ਉਹ ਸਤੌਜਾਲ ਟੱਬਿਆਂ ਚੋਂ ਨੇਰੀ ਠਾਊ ਇੱਕ ਇਹ ਪਤਾ ਨਹੀਂ ਜਿਹਨਾਂ ਨੂੰ ਭਾਈ ਹੁਣ ਫਿਰ ਦੇਰੇ ਇੱਕ ਦੂਜੇ ਦੇ ਵਿੱਚ ਵਜਦੇ ਜਿਵੇਂ ਕਾਲੀਆਂ ਕੀੜੀਆਂ ਚ ਆਪਾਂ ਕੋਈ ਚੌਲ ਪਾ ਦਿੰਦੇ ਉਦੋਂ ਛੋਲਾ ਬਣ ਆਏ ਤੇ ਦੂਜੇ ਦੇ ਵਿੱਚ ਮਿਲਣ ਲੱਗ ਗਏ ਆ ਕਾਂਗਰਸ ਵਾਲੇ ਨੇ ਉਹ ਬਾਜਵੇਂ ਹੋਈ ਉਹ ਪਤੰਦਰਾਂ ਦੇ ਸਾਰਾ ਕੁਝ ਲੰਘ ਗਿਆ ਉਹਨਾਂ ਦਾ ਨਾ ਬਾਜਵੇਂ ਦੀ ਮੁੱਖ ਮੰਤਰੀ ਬਣਨ ਦੀ ਇੱਛਾ ਦੀ ਭਰੂਣ ਹੱਤਿਆ ਕਰਦੀ ਕਾਂਗਰਸ ਨੇ ਨਹੀਂ ਬਣਾ ਯਾਰ ਨਾ ਪਰ ਹਰਦਾ ਰਿਹਾ ਤੜਫੀ ਜਾਂਦਾ ਉਹ ਜਿਵੇਂ ਕੋਣ ਕੰਗਲੀ ਦੀ ਪੂਛ ਟੁੱਟ ਜੇ ਉਦੋਂ ਪੂਛ ਕੰਗਲੀ ਨੇ ਕਰੀ ਜਾਂਦੀ ਥੋੜਾ ਚਿਰ ਇਹ ਟੁੱਟੇ ਹੋਏ ਦੇਖੇ ਲੋਕਾਂ ਨਾਲੋਂ ਬੜੇ ਐ ਕਰੀ ਜਾਂਦੇ ਨੇ ਬਸ ਸੋਇਨੰਦ ਮੈਂ ਕਰੂ ਛੱਡ ਤੇ ਸਾਰੇ ਜੰਗ ਕਰ ਨਾ ਕਰੋ ਥੋੜਾ ਪੁੱਤ ਹੈਗਾ ਤੁਸੀਂ ਥੱਲੇ ਵਾਲਾ ਕੰਮ ਸੰਭਲਿਓ ਕਿ ਪੋਸਟਰ ਕਿੱਥੇ ਲਾਉਣੇ ਨੇ ਰੋਲ ਸ਼ੋ ਕਿੱਥੋਂ ਦੀ ਕੱਢਣੇ ਕਿਹੜੇ ਬੰਦਿਆਂ ਨੇ ਬੂਥ ਦੇ ਅੰਦਰ ਜਾਣਾ ਹੈ ਕਿਹੜੇ ਬੰਦਿਆਂ ਨੇ ਬੂਥ ਦੇ ਬਾਹਰ ਰਹਿਣਾ ਹੈ ਉੱਪਰ ਵਾਲੀ ਫਿਕਰ ਨਾ ਕਰੋ ਮੈਂ ਕੱਲੇ ਨੂੰ ਸਾਰਿਆਂ ਵਾਲੀ ਕਬੱਡੀ ਪਾਰਖੇ ਇਹਨਾਂ ਨੂੰ ਕਿਸੇ ਨੂੰ ਨਹੀਂ ਹੋਣ ਦਿੰਦਾ ਮੈਂ ਕਿਉਂ ਮੈਂ ਸੱਚ ਬੋਲ ਲਈ ਇਹ ਸੱਚ ਤੇ ਫਰਜ ਜਾਂਦੇ ਨੇ ਫਿਰੇ ਮੈਂ ਸੱਚ ਬੋਲਦਾ ਮੈਂ ਪੁੱਛਦਾ ਕਿ ਜਲੇ ਵਾਲੇ ਬਾਗਾਂ ਦੇ ਨਾਲ 31 ਅਪ੍ਰੈਲ 1992 ਨੂੰ ਹਜੇ ਤੋਂ 100 133 ਸਾਲ ਪੁਰਾਣੀ ਗੱਲ ਐ ਬਹੁਤੀ ਪੁਰਾਣੀ ਗੱਲ ਨਹੀਂ ਹੈਗੀ 13 April 1919 ਨੂੰ ਜਨਰਲ ਡਾਇਰ ਨੇ ਜਲਿਆਂਵਾਲਾ ਬਾਗ ਦੇ ਵਿੱਚ ਅੰਨੇਵਾ ਗੋਲੀਆਂ ਚਲਾ ਦਿੱਤੀਆਂ ਹਜ਼ਾਰ ਤੋਂ ਵੱਧ ਬੰਦੇ ਸ਼ਹੀਦ ਹੋ ਗਿਆ ਬਾਕੀ ਤੋਂ ਤੇ ਨਾ ਯਾਰ ਖੂਜ ਡਿਗ ਪੇ ਜ਼ਖਮੀ ਹੋ ਗਏ ਤੇ 13 April 1919 ਨੂੰ ਜਲਿਆਂਵਾਲਾ ਬਾਗ ਦਾ ਸਾਫਾ ਕਰਕੇ ਜਨਰਲ ਡਾਇਰ ਨੇ ਸ਼ਾਮ ਨੂੰ ਦਿਨਣ ਕਿੰਨਾ ਦੇ ਘਰੇ ਕੀਤਾ ਸੀ ਇਹ ਦੱਸ ਦੇਣਾ ਮੈਨੂੰ ਬੱਸ ਪਾਰਲੀਮੈਂਟ 'ਚ ਪੁੱਛ ਲਿਆ ਸੀ ਮੈਂ ਮੁਝੀ ਠੀਕ ਕਰ ਦੇ ਦੇਖੋ ਇਹਨਾਂ ਤੋਂ ਕੀ ਉਮੀਦ ਕਰੋਗੇ ਪੰਜਾਬ ਦੀ ਵਫਾਦਾਰੀ ਦੀ ਹਜ਼ਾਰਾਂ ਲੋਕਾਂ ਦੇ ਗਾਤਲੇ ਨੂੰ ਇਹ ਰੋਟੀ ਖਵਾਉਂਦੇ ਰਹੇ ਸ਼ਾਨਦਾਰ ਭੋਜ ਦਿੰਦੇ ਰਹੇ ਜਾਮ ਤੇ ਜਾਮ ਖੜਕਦੇ ਸੀ ਉੱਥੇ ਉਹਦਾ ਜਵਾਬ ਨਹੀਂ ਦਿੰਦੇ ਮੈਂ ਪਾਰਲੀਮੈਂਟ 'ਚ ਬੋਲੀ ਜਾਂਦਾ ਸੀ ਚੱਲੇ ਨਾ ਬਾਗ ਦੇ ਡਿਪਟੀ ਸੀ ਕਈ ਵਾਰੀ ਕਿਸਮਤੀ ਮਾਰੀ ਹੁੰਦੀ ਹੈ ਉਹਦਾ ਹੈ ਨਹੀਂ ਸੀ ਦੀ ਭਾਈ ਇੱਥੇ ਚਲ ਮੈਂ ਕੋਈ ਨਾ ਮੈਂ ਤਾਂ ਬੋਲ ਲੂੰ ਪਤਾ ਨਹੀਂ ਕਿੱਥੋਂ ਜਦੋਂ ਜੁਲਣ ਵਾਲਾ ਬੋਲਣ ਲੱਗੀ ਉਧਰੋਂ ਟੋਰੀ ਆਵੇ ਤਾਂ ਉਹ ਆ ਗਈ ਜੀ ਆਓ ਮੈਂ ਮੁੱਚਦਾ ਤੇ ਜਦੋਂ ਖਲਾਰ ਚੱਲੀ ਜਾਂਦਾ ਵਿੱਚ ਹੱਥ ਜਰੂਰ ਦੇਣਾ ਤੂੰ ਰਹਿ ਜਾ 5 ਮਿੰਟਾਂ ਤੱਕ ਨਾ ਕਿਸਵਤ ਮਾੜੀ ਸੀ ਮੇਰੇ ਲਿਆ ਕੇ ਮੂਹਰੇ ਰੱਬ ਨੇ ਧੱਤੀ ਮੈਂ ਬੋਲਦਾ ਸਾਰਾ ਕੁਝ ਕੁਛ ਨਹੀਂ ਆਏਗਾ ਸੁਣੀ ਹੋਣੀ ਹੋਗਾ ਤੁਸੀਂ ਪਾਰਲੀਮੈਂਟ ਚ ਸਭ ਲੋਏ ਨੇ ਤੋ ਕੀ ਇਮਤ ਕਰੋਗੇ ਤੁਸੀਂ ਪੰਜਾਬ ਦੀ ਵਫਾਦਾਰੀ ਦੀ ਆ ਆ ਆ ਮੈਲਾ ਨੇ ਖੋਲਣ ਦੇ ਦੇ ਨਾਲ ਦੇ ਦਸੰਦਲੀ ਖੋਲੋ ਹੀ ਖੋਲੋ ਜਿਹੜਾ ਰਾਜ ਹੈ ਇਹ ਰਾਜ ਕਿੱਥੋਂ ਮਿਲਿਆ ਪਟਿਆਲਾ ਰਿਆਸਤ ਇਹ ਕਿੱਥੋਂ ਬਣੀ ਮਹਾਰਾਜ ਤੋਂ ਜਿਹੜਾ ਆਲਾ ਸਿੰਘ ਸੀ ਆਲਾ ਸਿੰਘ ਸਿੱਧੂ ਮਹਾਰਾਜ ਤੋਂ ਤੇਨਾਂ ਦਾ ਪਰਦਾਦਾ ਉਹ ਹਾਈਵੇ ਰੋਪਰ ਸੀ ਰਾਹ ਦੀ ਰਣ ਨੂੰ ਲੁਕ ਲੈਂਦੇ ਸੀ ਇਹੇ ਛੇਰ ਸਾਹ ਸੂਰੀ ਮਾਰਦੇ ਨਾ ਉਸਰਾੰਦੜਾ ਜਿਹੜਾ ਦਿੱਲੀ ਵਾਲਾ ਨਾਉਰ ਵਾਲਾ ਉੱਥੇ ਲੁੱਟਦੇ ਹੁੰਦੇ ਸੀ ਉੱਥੇ ਸਿੰਘ ਵੀ ਹੁੰਦੇ ਸੀ ਹਾਲ ਸਿੰਘ ਤੈਮਨ ਸ਼ਾਹ ਅਦਾਲੀ ਜਦੋਂ ਵੀ ਦਿੱਲੀ ਲੁੱਟ ਕੇ ਜਾਂਦਾ ਸੀ ਤੈਮਨ ਸ਼ਾਹ ਅਦਾਲੀ ਦੇ ਪਿਛਲੇ ਤਾਂ ਜਿਹੜੇ ਪਿੱਛੇ ਕਰ ਰਹੇ ਸੀ ਕਾਫਲੇ ਨੂੰ ਉਹਨੂੰ ਲੁੱਟ ਲੈਂਦੇ ਸੀ ਸਿੰਘ ਤੇ ਗਰੀਬਾਂ ਜਵਾਂ ਲੰਦੇ ਸੀ ਤਿੰਨ ਚਾਰ ਵਾਰੀ ਲੁੱਟਿਆ ਜਦੋਂ ਸ਼ਾਹ ਅਦਾਲੀ ਨੇ ਕਾਫਲਾ ਤੈਮਨ ਸ਼ਾਹ ਅਦਾਲੀ ਨੇ ਕਹੇ ਮੇਰਾ ਕਾਫਲਾ ਕੌਣ ਲੁੱਟ ਲੈਂਦਾ ਮੈਂ ਨਾਮ ਦੇਊਗਾ ਉਹਨੂੰ ਮੈਨੂੰ ਦੱਸ ਕੇ ਕੋਈ ਅੱਲਾ ਸਿੰਘ ਨੇ ਦੱਸਤਾ ਤਨਾਨ ਬਦਨੇ ਉਹਨੇ ਉਹ ਫੜ ਕੇ ਸ਼ਹੀਦ ਕਰ ਦਿੱਤੇ ਉਧਰ ਖੋਜ ਹੋ ਗਿਆ ਕਿ ਲੈ ਇਸ ਪਪਾਦਾਰੀ ਬੱਚੇ 10 ਕੀ ਚਾਹੀਦਾ ਹੈ ਉਹ ਕਹਿੰਦਾ ਜੀ ਮੇਰੀ ਸਿਹਤ ਤਾਂ ਠੀਕ ਨਹੀਂ ਮੇਰੇ ਬੇਟੇ ਨੂੰ ਪਰਿਆਲੇ ਦਾ ਰਾਜ ਪਟਿਆਲੇ ਦੀ रियासत ਤੋਂ ਸ਼ੁਰੂ ਹੋ ਗਿਆ ਬਾਪਿਓ ਅੰਦਰ ਜਾ ਕੇ ਪਤਾ ਕਰ ਲਿਓ ਮੋਤੀ ਮਹਿਲ ਚ ਅਹਿਮਦ ਸ਼ਾਹ ਬਦਾਲੀ ਦਾ ਚੰਗਾ ਜਿਹਨੇ ਸਭ ਤੋਂ ਵੱਧ ਨੁਕਸਾਨ ਕੀਤਾ ਹੈ ਜਿਹਦੇ ਵਾਸਤੇ ਕਹਿੰਦੇ ਹੁੰਦੇ ਸੀ ਕਿ ਖਾਦਾ ਪੀਤਾ ਲਾਹੇ ਦਾ ਬਾਕੀ ਅਹਿਮਦ ਸ਼ਾਹੇ ਦਾ ਰੁਪਕੇ ਬੀਜੋ ਘਾਪ ਲਿਆ ਉਹ ਹੀ ਆਪਣਾ ਬਾਕੀ ਰੁਪਕੇ ਲੈ ਜਾਊਗਾ ਅੱਜ ਵੀ ਉੱਥੇ ਚੰਗਾ ਲੱਗਿਆ ਹੈ ਅੰਦਰ ਮੋਤੀ ਮਹਿਲ ਚ ਇਹਨਾਂ ਤੋਂ ਉਮੀਦ ਕਰਦੇ ਹਾਂ ਮੈਨੂੰ ਪੁੱਛ ਲਾ ਕੇ ਪੱਤਰਕਾਰ ਕਹਿੰਦੇ ਸੀ ਨਾਮ ਲਵਾਂਗੇ ਉਸ ਨਾਮ ਬਾਰੇ ਤੁਸੀਂ ਕੁਝ ਵੀ ਬੋਲ ਸਕਦੇ ਹੋ ਜੋ ਨੋ ਉਹਦੇ ਬਾਰੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹਦੇ ਕਹੇ ਸੁਖਵੀਰ ਬਾਦਲ ਮੈਂ ਕਿਹ ਪਹਾੜਾਂ ਦੇ ਸਕੂਲਾਂ ਚ ਪੜਿਆ ਹੋਇਆ ਪੰਜਾਬੀ ਪੜ੍ਹਨੀ ਆਉਂਦੀ ਨਹੀਂ ਪੰਜਾਬ ਦਾ ਵਾਰਿਸ ਬਣਨ ਨੂੰ ਫਿਰਦਾ ਹੈ ਕਹਿੰਦੇ ਜੀ ਕੈਪਟਨ ਮਨਿੰਦਰ ਮੈਂ ਕਿਹਾ ਮੋਗਲਾ ਵੇਲੇ ਮੁਗਲਾਂ ਨਾਲ ਸੀ ਗਰੇਜਾ ਵੇਲੇ ਅੰਗਰੇਜ਼ਾਂ ਨਾਲ ਸੀ ਕਾਂਗਰਸ ਨਾਲ ਸੀ ਅਕਾਲੀਆ ਵੇਲੇ ਕਾਲੀਆਂ ਨਾਲ ਸੀ ਅੱਜਕੱਲ ਬੀਜੇਪੀ ਨਾਲ ਨੇ ਕਿਉਂਕਿ ਬੀਜਪੀ ਹੈ ਕਹਿੰਦੇ ਮਨਿੰਦਰ ਮੋਦੀ ਮੈਂ ਕਿਸੇ ਵੀ ਗੱਲ ਨੂੰ ਕਿਸੇ ਵੀ ਗੱਲ ਨਾਲ ਫਿੱਟ ਕਰਕੇ ਕਿਤੇ ਵੀ ਸੁਣਾ ਸਕਦਾ ਐ ਔਰ ਨਾਲ ਗਰੰਟੀ ਦਿੰਦਾ ਵੀ ਠੀਕ ਐ ਬੱਲੇ ਕਹਿੰਦੇ ਕਿਵੇਂ ਮੈਂ ਕਿਹਾ ਜਦੋਂ ਚੰਦਰਯਾਨ ਲਾਂਚ ਪੈ ਗਿਆ ਉੱਥੇ ਜਾ ਕੇ ਭਾਸ਼ਣ ਦੇਣ ਲੱਗਾ ਕਹਿੰਦਾ ਇਸਰੋ ਸੇ ਮੇਰਾ ਪੁਰਾਣਾ ਨਾਤਾ ਐ ਮੈਂ ਵੀ ਸਰਾਂ ਆਂ ਯਾ ਇਸਰੋ ਪਿੱਤਾ ਅੱਠਵੀਂ ਸਾਢੇ ਕਿਉਂ ਨਹੀਂ ਲੱਭਦਾ ਇਸਰੋ ਕਿੱਥੋਂ ਆ ਗਈ ਇਧਰ ਕਹਿੰਦੇ ਇਸਰੋ ਸੇ ਮੇਰਾ ਪੁਰਾਣਾ ਨਾਤਾ ਐ ਮੈਂ ਕਿਵੇਂ ਕਰੂਗਾ ਨਾਤਾ ਕਿਵੇਂ ਜੋੜੂਗਾ ਕਹਿੰਦੇ ਜਦੋਂ ਮੈਂ ਦੂਜੀ ਤੀਜੀ ਕਲਾਸ ਚ ਪੜਦਾ ਹੁੰਦਾ ਸੀ بڑا یڑ پاس میں نے لے کے ہوں اس کر کے ہر ایک ٹیچر میں آ کے کہہ رہا تو اب رو میں بیٹھ اب رو میں اب رو میں اب کےجریوال میں کہا اس قدر واقف ہو گئی ہے میری قلم میرے کردار سے اس قدر واقف ہو گئی ہے میری قلم میرے کردار سے کہ عشق بھی لکھنا چاہتا ہوں تو انقلاب لکھا جاتا ہے